ਬੰਦਾ ਸੁਵਿਧਾ ਸੈਂਟਰ।
ਹਾਂਜੀ ਸਰ, ਡੀਸੀ ਆਫਿਸ ਪਹੁੰਚੇ ਹੋ, ਕਿਸ ਸੰਬੰਧੀ ਪਹੁੰਚੇ ਜੀ?
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਐਸਸੀ ਸਕਾਲਰਸ਼ਿਪ ਦੇ ਸੰਬੰਧ ਦੇ ਵਿੱਚ ਸਾਡੇ ਨਿਤਿਨ ਭੀਮ ਜੀ ਵੱਲੋਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਔਰ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਜਲਦੀ ਤੋਂ ਜਲਦੀ ਇਹਦੇ ਉੱਪਰ ਕ- ਜਿਹੜੀ ਉਹ ਕਾਰਵਾਈ ਕੀਤੀ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਡੀਸੀ ਆਫਿਸ ਤੁਸੀਂ ਮੰਗ ਪੱਤਰ ਦੇਣਾ, ਕਿਸ ਸੰਬੰਧੀ ਦਿੱਤਾ ਗਿਆ ਜੀ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ, ਔਰ ਮੇਰੇ ਨਾਲ ਨੇ ਅ, ਸੁਰਿੰਦਰ ਬਿਟਲਾਨ ਜੀ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ। ਅ, ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਸਬੰਧ ਦੇ ਵਿੱਚ ਇੱਕ ਮੰਗ ਪੱਤਰ ਜਿਹੜਾ ਵਾ ਰਾਹੀਂ ਡੀਸੀ ਸਾਹਿਬ ਅੰਮ੍ਰਿਤਸਰ, ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਵਾ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਦੋ ਹਜ਼ਾਰ ਚੌਵੀ ਪੱਚੀ ਦਾ ਸੈਸ਼ਨ, ਖਾਸ ਤੌਰ ਤੇ ਇੰਜੀਨੀਅਰਿੰਗ ਸਟੂਡੈਂਟਸ ਦਾ, ਅਕਤੂਬਰ ਨਵੰਬਰ ਜਿਹੜੀ ਆ ਉਹ ਡੇਟਸ ਹੈਗੀਆਂ ਸਨ। ਪੋਰਟਲ ਜਿਹੜਾ ਦਿੱਤਾ ਗਿਆ ਵਾ doctor B R Ambedkar post matric scholarship, ਉਹਦਾ ਪੋਰਟਲ ਜਿਹੜਾ ਸਲੋ ਚੱਲ ਰਿਹਾ, ਕਿਤੇ ਟੈਕਨੀਕਲ ਗਲਿਚ ਹੈਗਾ, ਕਿਤੇ ਪੋਰਟਲ ਕੰਮ ਹੀ ਨਹੀਂ ਕਰ ਰਿਹਾ। ਔਰ ਤਰੀਕ ਜਿਹੜੀ ਆ ਸਟੂਡੈਂਟਸ ਦੀ ਪੰਦਰਾਂ ਨਵੰਬਰ ਸੀ ਔਰ ਤੀਹ ਨਵੰਬਰ ਨੋਡਲ ਅਫਸਰ ਵੱਲੋਂ ਜਿਹੜਾ ਕਾਲਜ 'ਚ ਡੈਜ਼ਿਗਨੇਟ ਕੀਤਾ ਜਾਂਦਾ ਨੋਡਲ ਅਫਸਰ, ਜਿਹਦਾ ਕੰਮ ਹੁੰਦਾ ਕਿ ਇਸ ਸਕੀਮ ਦੇ ਬੱਚੇ ਜਿਹੜੇ ਅਵੇਲ ਜਿਨ੍ਹਾਂ ਨੇ ਕਰਨੀ ਆ ਫੈਸਿਲਿਟੀ ਜਾਂ ਇਸ ਸਕੀਮ ਨੂੰ, ਉਹਨਾਂ ਦਾ ਕੇਸ ਪ੍ਰੋਸੈਸ ਕਰਕੇ ਡਿਪਾਰਟਮੈਂਟ ਤੱਕ ਭੇਜਣਾ, ਉਹਨਾਂ ਦੇ ਵੀ ਹੱਥ ਖੜੇ ਆ। ਉਹ ਆਪ ਕਹਿ ਰਹੇ ਆ ਕਿ ਸਾਡੇ ਜਿਹੜੇ ਪੋਰਟਲਸ ਜਿਹੜੇ ਆ ਕੰਮ ਨਹੀਂ ਕਰ ਪਾ ਰਹੇ ਤੇ ਇਹਦੇ ਵਿੱਚ ਕਈ ਸਟੂਡੈਂਟਸ ਦਾ ਜਿਹੜਾ ਵਾ ਉਹ ਭਵਿੱਖ ਜਿਹੜਾ ਅੰਧੇਰੇ 'ਚ ਹੈਗਾ। ਬਾਰ-ਬਾਰ ਬੇਨਤੀ ਕਰਾਂਗੇ ਕਿ ਸਾਡਾ ਸੰਵਿਧਾਨਿਕ ਹੱਕ ਹੈਗਾ doctor B R Ambedkar post matric scholarship, centre ਵੱਲੋਂ ਜਿਹੜੀ ਆ ਬਜਟ ਦੇ ਵਿੱਚ ਐਲੋਕੇਟ ਕੀਤੇ ਜਾਂਦੇ ਆ ਫੰਡ, ਇਹ ਕਿਸੇ ਵੀ ਤਰੀਕੇ ਦੀ ਕੋਈ ਖੈਰਾਤ ਨਹੀਂ ਹੈਗੇ, ਸਾਡੇ ਸੰਵਿਧਾਨਿਕ ਹੱਕ ਹੈਗਾ। ਮਾਰਜਨਲਾਈਜ਼ਡ ਕਮਿਊਨਿਟੀ, ਹਾਸ਼ੀਏ ਦਾ ਸਮਾਜ ਜੇ ਇਸ ਐਸਸੀ ਸਕਾਲਰਸ਼ਿਪ ਨੂੰ ਨਹੀਂ ਲੈ ਪਾਉਂਦਾ ਤੇ ਮੇਰੀਆਂ ਕੰਮ ਵਾਲੀਆਂ ਭੈਣਾਂ, ਖੇਤ ਮਜ਼ਦੂਰ, ਚੌਂਕ ਮਜ਼ਦੂਰ, ਚਾਹੇ ਠੇਕੇਦਾਰੀ ਅਧੀਨ ਸਫਾਈ ਸੇਵਕ ਹੋਣ, ਕੱਚੇ ਸਫਾਈ ਸੇਵਕ ਹੋਣ, ਉਹ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਕਿਤੇ ਵੀ ਕਾਮਯਾਬ ਨਹੀਂ ਹੋ ਪਾਣਗੇ ਤੇ ਸ਼ਾਇਦ ਕੋਈ ਵੀ ਸਿਵਲ ਸੁਸਾਇਟੀ ਦਾ ਇਹ ਬੰਦਾ ਨਹੀਂ ਚਾਹੇਗਾ ਕਿ ਬੱਚੇ ਜਿਹੜੇ ਆ ਨਾ ਪੜ੍ਹ ਪਾਉਣ। ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਗਈ ਆ ਔਰ social justice department madam Baljit Kaur ਜਿਹੜੇ ਆ ਮਿਨਿਸਟਰ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਡੇਟ ਨੂੰ ਜਿਹੜਾ ਵਾ ਤੀਹ ਦਿਨ ਐਕਸਟੈਂਡ ਕੀਤਾ ਜਾਵੇ, ਸਿਸਟਮ ਨੂੰ ਪਾਰਦਰਸ਼ੀ ਬਣਾਇਆ ਜਾਵੇ, ਟੈਕਨੀਕਲ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ। ਅ, ਔਰ ਬਾਰ-ਬਾਰ ਬੇਨਤੀ ਕਰਾਂਗੇ ਕਿ ਕਾਲਜਾਂ ਦੇ ਨੋਡਲ ਅਫਸਰ ਜਿਹੜੇ ਆ ਉਹ ਵੀ ਡਿਪਾਰਟਮੈਂਟ ਤੱਕ ਸਟੂਡੈਂਟਸ ਦਾ ਨਹੀਂ ਪਹੁੰਚਾ ਪਾ ਰਹੇ। ਔਰ ਦੂਜੀ ਵੱਡੀ ਬੇਨਤੀ ਇਹ ਹੈ ਕਿ ਇਨਕਮ ਸਰਟੀਫਿਕੇਟ, ਐਸਸੀ ਸਕਾਲਰਸ਼ਿਪ ਨੂੰ ਅਵੇਲ ਕਰਨ ਲਈ ਇਨਕਮ ਸਰਟੀਫਿਕੇਟ ਲੱਗਣਾ ਜ਼ਰੂਰੀ ਹੁੰਦਾ, ਮੈਂਡੇਟਰੀ ਹੈਗਾ। ਉਸ ਇਨਕਮ ਸਰਟੀਫਿਕੇਟ ਨੂੰ ਹਾਸਲ ਕਰਨ ਲਈ ਸੁਵਿਧਾ ਸੈਂਟਰ ਜਿਹੜਾ ਵਾ ਉਹ ਇੱਕ ਭਾਰੀ ਅਸੁਵਿਧਾ ਦਾ ਕੇਂਦਰ ਬਣ ਚੁੱਕਾ। ਅ, ਨੌਕਰਸ਼ਾਹੀ ਜਿਹੜੀ ਆ, ਲਾਲ ਫੀਤਾਸ਼ਾਹੀ ਇੱਕ ਸਮੱਸਿਆ ਬਣ ਚੁੱਕੀ ਆ। ਜਿਹਦੇ ਕੋਲ ਤੇ ਕੋਈ ਸਿਫਾਰਿਸ਼ ਜਾਂ ਕੋਈ ਸੋਰਸ ਹੈਗਾ, ਉਹਦਾ ਤੇ ਇੱਕ ਦਿਨ ਚ ਬਣ ਜਾਂਦਾ। ਬਾਕੀ ਸਟੂਡੈਂਟਸ ਜਿਹੜੇ ਆ ਉਹ ਵਿਚਾਰੇ ਉੱਦਾਂ ਹੀ ਧੱਕੇ ਖਾਂਦੇ ਰਹਿੰਦੇ ਆ। ਔਰ ਵਿਦਆਊਟ ਇਨਕਮ ਸਰਟੀਫਿਕੇਟ ਕਿਤੇ ਵੀ ਪੋਸੀਬਲ ਨਹੀਂ ਹੈਗਾ ਕਿ ਇਸ ਸਕੀਮ ਨੂੰ ਅਵੇਲ ਕੀਤਾ ਜਾਵੇ। ਸੋ ਇਸ ਨੂੰ ਟਰਾਂਸਪੇਰੈਂਟ ਕੀਤਾ ਜਾਏ, ਪਾਰਦਰਸ਼ੀ ਬਣਾਇਆ ਜਾਵੇ। ਸੋਸ਼ਲ ਜਸਟਿਸ ਡਿਪਾਰਟਮੈਂਟ ਦੇ ਥਰੂ ਹੀ ਕੋਈ ਇਨਕਮ ਸਰਟੀਫਿਕੇਟ ਦਾ ਕੋਈ ਸਿਸਟਮ ਬਣਨਾ ਚਾਹੀਦਾ, ਨਾ ਕਿ ਉਹ ਜਗ੍ਹਾ ਜਿੱਥੇ ਆਲਰੇਡੀ ਹਜ਼ਾਰਾਂ ਲੋਕ ਜਿਹੜੇ ਆ ਸਾਰੀ ਦਿਹਾੜੀ ਜਾਂਦੇ ਆ, ਉੱਥੇ ਵਿਚਾਰਾ ਆਪਣਾ ਸਟੂਡੈਂਟ ਰੁਲਦਾ ਰਹਿ ਜਾਂਦਾ। ਬੇਨਤੀ ਕਰਾਂਗੇ ਜੀ ਕਿ ਤਰੀਕ ਨੂੰ ਐਕਸਟੈਂਡ ਕੀਤਾ ਜਾਵੇ ਤੇ ਨਾਲ ਇਹ ਕਵਾਂਗੇ ਕਿ ਜੇ ਸੱਤ ਦਿਨਾਂ ਤੱਕ ਇਹ ਤਰੀਕ ਨਹੀਂ ਵਧਾਈ ਜਾਂਦੀ, ਦਸ ਤਰੀਕ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਦੇ ਬਾਹਰ ਮੈਂ ਖੁਦ ਭੁੱਖ ਹੜਤਾਲ ਤੇ ਬੈਠਾਂਗਾ। ਉਹਦੀ ਦੀ ਜ਼ਿੰਮੇਵਾਰੀ ਜਿਹੜੀ ਉਹ ਮੇਰੀ ਨਿੱਜੀ ਹੋਊਗੀ। ਮੈਂ ਆਰਟੀਕਲ ਉੱਨੀ ਨੂੰ ਐਕਸਰਸਾਈਜ਼ ਕਰਾਂਗਾ, ਨਾ ਕੋਈ ਸ਼ਾਸਨ ਨਾ ਪ੍ਰਸ਼ਾਸਨ, ਔਰ ਉਸ ਸੰਵਿਧਾਨ ਦੇ ਅੱਗੇ ਬੈਠਾਂਗੇ ਜਿੱਥੋਂ ਸਾਨੂੰ ਸੰਵਿਧਾਨਿਕ ਹੱਕ ਮਿਲੇ ਆ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਧੰਨਵਾਦ ਕਰਾਂਗਾ ਬਿਡਲਾਨ ਸਾਹਿਬ ਦਾ ਤੇ ਉਹਨਾਂ ਦੇ ਸਾਥੀਆਂ ਦਾ, ਅੱਜ ਇਹਨਾਂ ਨੇ ਆ ਕੇ ਸਹਿਯੋਗ ਦਿੱਤਾ। ਜੈ ਵਾਲਮੀਕੀ, ਜੈ।